ਇਹ ਕਿਤਨਾ ਰੂਲ ਆ? ਜਦੋਂ ਕੋਈ ਪਰਚੀ ਵੱਧ ਲੈਂਦਾ, ਤੁਸੀਂ ਸਾਡੇ ਕੋਲ ਆਊਗਾ। ਇੱਥੇ ਕਿਉਂ ਰੌਲਾ ਪਾਉਣ ਡਏ ਆ? ਸਾਡੇ ਕੋਲ ਆਓ, ਸਾਡੇ ਕੋਲ ਆਓ। ਜੇ ਕੋਈ
ਜੋ ਅੱਜ ਕਿਸਾਨ ਮੰਡੀ ਨਾਲ ਬਹੁਤ ਹੀ ਸੈਕਟਰੀ ਸਾਹਿਬ ਨੂੰ ਵੀ, ਡੀਐਮਓ ਸਾਹਿਬ ਨੂੰ ਇਹ ਆਪਾਂ ਚਾਰ ਮਹੀਨੇ ਤੋਂ ਹਿਦਾਇਤਾਂ ਦੇ ਰਹੇ ਆ, ਲੇਕਿਨ ਸਾਡੇ ਭਰਾਵਾਂ ਨਾਲ ਕੁੱਟ ਕੇ ਪੰਦਰਾਂ ਰੁਪਏ ਰੇਟ ਹੈ, ਉਹ ਸੌ ਰੁਪਏ ਲਿੱਤਾ ਜਾ ਰਿਹਾ ਜੀ। ਸਰੇਆਮ ਗੁੰਡਾਗਰਦੀ ਹੋ ਰਹੀ ਹੈ। ਗਰੀਬਾਂ ਨੂੰ, ਇੱਕ ਅਪਾਹਿਜ ਹੈ ਜਿਹਦਾ ਪੈਰ ਹੈ ਨਹੀਂ, ਉਹਨੂੰ ਕੁੱਟ ਕੇ ਉਹਦੇ ਕੋਲ ਪੈਸੇ ਲਿੱਤੇ ਜਾ ਰਹੇ ਆ। ਇਹ ਜਦੋਂ ਦੀ ਇਹ ਠੇਕਾ ਠੇਕੇਦਾਰ ਆਇਆ, ਉਦੋਂ ਦੇ ਸਾਡੇ ਭਰਾਵਾਂ ਨੂੰ ਕੁੱਟ-ਕੁੱਟ ਕੇ ਪੈਸੇ ਲਿੱਤਾ ਜਾਂਦਾ। ਇੱਕ ਦੇਖੋ, ਮੰਡੀ ਐਸੋਸੀਏਸ਼ਨ ਕੇ ਪ੍ਰਧਾਨ, ਐਸੋਸੀਏਸ਼ਨ ਦੇ ਪ੍ਰਧਾਨ ਇੰਦਰਜੀਤ ਸਿੰਘ ਬੰਟੀ, ਬੰਟੀ ਨੂੰ ਵੀ, ਸੈਂਟੀ ਭਾਜੀ ਨੂੰ ਧਮਕੀਆਂ ਆਈਆਂ ਬਾਹਰ ਦੇ ਕਾਲ ਤੇ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ। ਜਾਂ ਇਹ ਸਰੇਆਮ ਇਹਨਾਂ ਦਾ ਖੋਫ ਹੀ ਹੈ ਨੇ ਜੀ।
ਸਰ, ਦੇਖਿਆ ਜਾਂਦਾ ਕਿ ਜਿਹੜਾ ਇਹ ਨਵਾਂ ਠੇਕੇਦਾਰ ਆਇਆ ਵਾ, ਇਹ ਮਤਲਬ ਕਿ ਪਹਿਲੇ ਵੀ ਤੁਸੀਂ ਅਜੇ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਪ੍ਰਦਰਸ਼ਨ ਕੀਤਾ ਸੀਗਾ, ਕੀ ਗੱਲ ਤੁਹਾਡੀ ਮੰਗਾਂ ਦਾ ਹੱਲ
ਇਹ ਇੱਕ ਇਹ ਹਾਂਜੀ, ਕੋਈ ਮਲ ਇਹ ਦੇਖੋ, ਇਹ ਡੀਐਸਪੀ ਸਾਹਿਬ ਆਪ ਧੌਣ ਥੱਲੇ ਸੁੱਟ ਕੇ ਚੱਲ ਗਏ। ਇੱਕ ਪ੍ਰਸ਼ਾਸਨ ਦਾ ਕੀ ਕੰਮ ਹੈ? ਇੱਕ ਡੀਐਸਪੀ ਦੀ ਪਾਵਰ ਕੀ ਹੈ? ਇਤਨੀ ਜਨਤਾ ਬੈਠੀ ਆ, ਇਹ ਡੀਐਸਪੀ ਸਾਹਿਬ ਤੁਸੀਂ ਜਾਓ, ਲੇਕਿਨ ਡੀਐਸਪੀ ਸਾਹਿਬ ਤੁਹਾਨੂੰ ਦੱਸ ਦਈਏ, ਇਹ ਜਨਤਾ ਇਦਾਂ ਨਹੀਂ ਬੈਠੀ ਆ, ਇੱਕ ਮਹੀਨੇ ਦਾ ਰਾਸ਼ਨ ਲੈ ਕੇ ਬੈਠੀ ਆ ਜਦੋਂ ਤੱਕ ਤੁਹਾਡੇ ਕੋਲ ਇਨਸਾਫ ਨਹੀਂ।
ਸਰ, ਦੂਰੋਂ ਦੂਰੋਂ।